ਬੁੱਕ 40 ਦਿਨ ਡਾਕਟਰ ਗੁਰਪ੍ਰੀਤ ਤੁਗਾ ਦਾ ਪਹਿਲਾ ਪਾਗ ਕੁਝ ਵੀ ਅਚਾਨਕ ਨਹੀਂ ਹੁੰਦਾ ਸਾਨੂੰ ਸਮਝਣ ਵਿੱਚ ਹੀ ਦੇਰ ਹੁੰਦੀ ਹੈ ਨਾ ਸੁੱਖ ਰਹਿੰਦਾ ਨਾ ਦੁੱਖ ਰਹਿੰਦਾ ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ ਉਦਾਸੀ ਸਾਧੂਆਂ ਦੀ ਇਹ ਕੁਟਿਆ ਥੇਰੀ ਸਭ ਤੋਂ ਉੱਚੀ ਜਗ੍ਹਾ ਤੇ ਚੜ੍ਹਦੇ ਪਾਸੇ ਤਲਾਣ ਤੇ ਬਣੀ ਹੋਈ ਸੀ ਉੱਥੇ ਪਹੁੰਚਣ ਲਈ ਇੱਕ ਛੰਡੀ ਬਣੀ ਹੋਈ ਸੀ ਜੋ ਇੱਕ ਸੰਗਣੀ ਛਿੜੀ ਵਿੱਚੋਂ ਵਿੱਚ ਲੰਘਦੀ ਸੀ ਇਸ ਛੜੀ ਵਿੱਚ ਸਰੀ ਸੌਂਝਣਾ ਤੂਤ ਤਹਾਲੀ ਡੇਕ ਬਾਸ ਜਾਮਣ ਅੰਬ ਤੇ 베ਰੀਆਂ ਦੇ ਦਰਖਤ ਆਪਣੀ ਗੂੜੀ ਛਾਂ ਨਾਲ ਦਿਨੇ ਹੀ ਹਨੇਰਾ ਕਰਿ ਰਖਦੇ ਹਨ ਐਨਾ ਦਰਖਤਾਂ ਤੇ ਚਿੜੀਆਂ ਕਾਂ ਕੁੱਗੀਆਂ ਕਬੂਤਰ ਤੋਤੇ ਸਾਰਤਾ ਤੇ ਚੱਕੀ ਰਾਏ ਸਾਰਾ ਦਿਨ ਇੰਜ ਚੀਂਗ ਚਿਹੜਾ ਪਾ ਰਖਦੇ ਹਨ ਜਿਵੇਂ ਕੋਈ ਅਣਸੁਣੀਆਂ ਮਸਲਾਂ ਸੁਲਝਾ ਰਹੇ ਹੋਣ ਕੂਟੀਆਂ ਦੇ ਇੱਕ ਪਾਸੇ ਵੱਡਾ ਬੋਹੜ ਦਾ ਦਰਖਤ ਸੀ ਜਿਸ ਤੀਆਂ ਲੰਕ ਦੀਆਂ ਜੜਾਂ ਬੇ ਕਿੰਜ ਲੰਗਦਾ ਸੀ ਜਿਵੇਂ ਉਹ ਸਟੂੜੀ ਦੇ ਪ੍ਰਵਾਦ ਦਾ ਕੋਈ ਬਡੇਰਾ ਬਜ਼ੁਰਗ ਹੋਵੇ ਕੂਟਿਆ ਦੇ ਦੂਸਰੇ ਪਾਸੇ ਹਲਟੀ ਸੀ ਜਿਸ ਨੂੰ ਹੱਥ ਨਾਲ ਹੀ ਢੇੜਿਆ ਜਾਂਦਾ ਸੀ ਆਏਗੇ ਤੇ ਜਨਵਰਾਂ ਲਈ ਪੀਣ ਦੇ ਪਾਣੀ ਦਾ ਪ੍ਰਬੰਧ ਇਸ ਹਲਟੀ ਤੋਂ ਹੀ ਹੁੰਦਾ ਸੀ ਕੂਟਿਆ ਦੇ ਸਾਹਮਣੇ ਥਾਂ ਸਾਫ਼ ਕਰਕੇ ਇੱਕ 베ੜਾ ਬਣਾਇਆ ਹੋਇਆ ਸੀ ਜਿੱਥੇ ਸਾਰਾ ਦਿਨ ਮੋਰ ਤੇ ਹੋਰ ਪੰਛੀ ਤੁਰੇ ਫਿਰਦੇ ਮੋਰ ਤਾਂ ਕਈ ਵਾਰ ਕੂਟਿਆ ਦੇ ਅੰਦਰ ਵੀ ਆ ਜਾਂਦੇ গুফা ਵਰਗੀ কুটিয়া ਦਾ ਤੰਗ ਜਿਹੇ ਦਰਵਾਜ਼ਾ ਹਮੇਸ਼ਾੁੱਲਾ ਹੀ ਰਹਿੰਦਾ ਸੀ ਕੇਸਰ ਥੇਹ ਦੀ ਚੜਾਈ ਚੜ੍ਹ ਕੇ ਸਾਹ ਲੈਣ ਲਈ ਰੁਕਿਆ ਰੁਗਿਆ ਲੰਮੀ ਦਾੜੀ ਵਾਲਾ ਫਕੀਰ ਕਬੂਤਰਾਂ ਤੇ ਜਿੜੀਆਂ ਨੂੰ ਦਾਣਾ ਪਾ ਰਿਆ ਸੀ ਉਸ ਦੀ ਅਹਟ ਸੁਣ ਤਿਵਗੀਰ ਨੇ ਕਿਹਾ ਆ ਗਿਆ ਆ ਗਿਆ ਆ ਜਾ ਬਈ ਜਵਾਨਾ ਬਹਿ ਜਾ ਫਕੀਰ ਨੇ ਉਸ ਨੂੰ ਕੁਝ ਛੋਲਿਆਂ ਦੀ ਮੁਠ ਦਿੱਤੀ ਉਲਟੀ ਗੇੜ ਕੇ ਮਸਕ ਵਿੱਚ ਤਾਜ਼ਾ ਪਾਣੀ ਭਰਿਆ ਤੇ ਹੌਲੀ ਹੌਲੀ ਥੇਹ ਤੋਂ ਥੱਲੇ ਵੱਲ ਨੂੰ ਤੁਰ ਪਿਆ ਕੇਸਰ ਵੀ ਫਕੀਰ ਦੇ ਪਿੱਛੇ ਹੋ ਤੁਰਿਆ ਕੇਸਰ ਨੇ ਆਪਣੀਆਂ ਡੱਬੀਆਂ ਵਾਲਾ ਪਰਨਾ ਖੋਲ ਕੇ ਦੁਬਾਰਾ ਸਿਰ ਤੇ ਬੰਨ ਲਿਆ ਦਿਨ ਦੇ ਚਾਨਣ ਵਿੱਚ ਉਸ ਨੂੰ ਆਪਣਾ ਕੁਰਤਾ ਪਜਾਮਾ ਥੋੜਾ ਮੇਲਾ ਲੱਗਿਆ ਦੂਸਰਾ ਤੁੱਟਾ ਹੋਇਆ ਕੁਰਤਾ ਪਜਾਮਾ ਉਹਦੇ ਚੋਲੇ ਵਿੱਚ ਸੀ ਸੱਜੇ ਹੱਥ ਨਾਲ ਆਪਣਾ ਚੋਲਾ ਉਸਨੇ ਖੱਬੇ ਮੋٹے ਤੇ ਟੰਗ ਲਿਆ ਫਕੀਰ 65-70 ਕੁ ਸਾਲ ਦਾ ਬਜ਼ੁਰਗ ਸੀ ਪਰ ਉਸ ਦੀ ਚਾਲ ਢਾਲ ਕਾਫੀ ਚੁਸਤ ਸੀ ਗੋਡਿਆਂ ਤੋਂ ਨੀਵੇਂ ਪੱਗ ਮੇ ਚੋਲੇ ਵਿੱਚ ਫਕੀਰ ਦਾ ਕਦ ਕਾਫੀ ਲੰਬਾ ਲੱਗ ਰਿਹਾ ਸੀ ਫਕੀਰ ਦੇ ਸੱਜੇ ਹੱਥ ਵਿੱਚ ਇੱਕ 5 ਕੋ ਫੁੱਟ ਦਾ ਡੰਡਾ ਸੀ ਜੋ ਸਿਰੇ ਤੋਂ ਥੋੜਾ ਮੂੜਿਆ ਹੋਇਆ ਸੀ ਗਲ ਚ ਚਿੱਟਾ ਕਸਮੇ ਵਾਲਾ ਜਿਹਾ ਪਰਨਾ ਸੱਜੇ ਹੱਥ ਸੱਜੇ ਮੋਢੇ ਤੇ ਉਜੇ ਛੋਲਿਆਂ ਵਾਲੀ ਬੋਤਲੀ ਤੇ ਖੱਬੇ ਤੇ ਪਾਣੀ ਦੀ ਮਸਕ ਪਾ ਕੇ ਫਕੀਰ ਹੱਥ ਵਿੱਚ ਡੰਡਾ ਫੜ ਕੇ ਬੜੀ ਸਹਿਜਤਾ ਨਾਲ ਤੁਰੇ ਜਾ ਰਿਹਾ ਸੀ ਆਪਾਂ ਸੂਰਜ ਸਿਰ ਤੇ ਆਉਣ ਤੋਂ ਪਹਿਲਾਂ ਥੋੜਾ ਪਿੰਡਾ ਕੱਢ ਲਈਏ ਜੇ ਥੱਕ ਗਿਆ ਤਾਂ ਦੱਸ ਦੇਵੀ ਗਬਰੂਆ ਥੋੜੀ ਦੇਰ ਰੁਕ ਜਾਵਾਂਗੇ ਫਕੀਰ ਨੇ ਚੁੱਪਚਾਪ ਮਗਰ ਤੁਰੇ ਆਉਂਦੇ ਕੇਸਰ ਨੂੰ ਕਿਹਾ ਹੂੰ ਉਸਨੇ ਨਿਮੀ ਪਾਈ ਹੀ ਜਵਾਬ ਦਿੱਤਾ ਬੇਬੇ ਉੱਠ ਗਈ ਹੋਵੇਗੀ ਉਹ ਸੋਚ ਰਿਹਾ ਸੀ ਕੱਲ ਤੋਂ ਅੱਜ ਤੱਕ ਕਿੰਨਾ ਕੁਝ ਵਾਪਰ ਗਿਆ ਸੀ ਮਨ ਵਿੱਚ ਕਬਰਾਟ ਵੀ ਸੀ ਪਰ ਲੰਮੀ ਦਾੜੀ ਵਾਲੇ ਫਕੀਰ ਉੱਤੇ ਰੱਬ ਵਰਗਾ ਭਰੋਸਾ ਵੀ ਸੀ ਜੇ ਬਾਪੂ ਨੇ ਮੈਨੂੰ ਨਾ ਪਹਛਾਣਿਆ ਤਾਂ 10 ਸਾਲਾਂ ਚ ਮੈਂ ਕਿੰਨਾ ਵੱਡਾ ਹੋ ਗਿਆ ਹਾਂ ਬੇਬੇ ਤੋਂ ਵੀ ਦੋ ਗੱਠ ਲੰਮਾ ਸੋਚਦਿਆਂ ਕੇਸਰ ਨੇ ਗਲੇ ਵਿੱਚ ਪਾਏ ਚੰਦੀ ਦੇ ਟਕੇ ਵਾਲੇ ਤਵੀਤ ਤੇ ਹੱਥ ਫੇਰਿਆ ਬੀਬੇ ਨੇ ਦੱਸਿਆ ਸੀ ਕਿ ਇਹ ਤਵੀਤ ਬਾਪੂ ਨੇ ਉਸਦੀ ਪਹਿਲੀ ਲੋੜੀ ਤੇ ਪਾਇਆ ਸੀ ਇਸ ਦੀ ਕਾਲੀ ਡੋਰੀ ਬੀਬੇ ਨੇ ਆਪਣੇ ਆਪਣੀ ਵੱਟੀ ਹੋਈ ਸੀ ਹੁਣ ਵੀ ਉਹ ਹਰ ਸਾਲ ਨਵਾਂ ਕਲਾ ਤਾਗਾ ਬਟਗੇ ਪਾ ਦਿੰਦੀ ਇਹੋ ਤਾਂ ਰਹਿ ਗਈ ਸੀ ਬਾਪੂ ਦੀ ਆਖਰੀ ਨਿਸ਼ਾਨੀ ਇਸ ਨੂੰ ਵੇਖ ਕੇ ਬਾਪੂ ਮੈਨੂੰ ਪਛਾਣ ਲਵੇਗਾ ਤੇ ਘੁੱਟ ਕੇ ਜੱਫੀ ਪਾ ਲਵੇਗਾ ਉਸਨੇ ਤਲਕ ਦੇ ਦਿਨ ਨਾਲ ਸੋਚਿਆ ਹੀ ਸੋਚ ਰਹੇ ਗਬਰੂਆ ਫਕੀਰ ਨੇ ਕੇਸਰ ਵੱਲ ਦੇਖਦਿਆਂ ਕਿਆ ਚਿੰਤਾ ਨਾ ਕਰੀ ਸਭ ਕੁਝ ਰੱਬ ਦੀ ਬਣਾਈ ਬਿਉਂਤ ਮੁਤਾਬਕ ਤੇ ਉਸਦੀ ਰਜ਼ਾ ਵਿੱਚ ਚੱਲ ਰਿਹਾ ਹੈ ਆ ਲੈ ਇਹ ਪੱਥਰ ਆਪਣੀ ਜੇਬ ਵਿੱਚ ਰੱਖ ਲੈ ਉਸਨੇ ਕੇਸਰ ਨੂੰ ਇੱਕ ਛੋਟਾ ਜਿਹਾ ਕਾਲੇ ਰੰਗ ਦਾ ਪੱਥਰ ਦਿੱਤਾ ਕੇਸਰ ਨੇ ਚਮਕਦਾ ਕਾਲਾ ਪੱਥਰ ਹੱਥ ਵਿੱਚ ਫੜ ਕੇ ਵੇਖਿਆ ਤੇ ਆਪਣੀ ਜੇਬ ਵਿੱਚ ਪਾ ਲਿਆ ਆ ਦੂਸਰਾ ਪੱਥਰ ਮੈਂ ਤੈਨੂੰ ਯਾਤਰਾ ਖਤਮ ਹੋਣ ਤੋਂ ਬਾਅਦ ਦੇਵਾਂਗਾ ਫਕੀਰ ਨੇ ਹੱਥ ਵਿੱਚ ਫੜਿਆ ਇੱਕ ਚਿੱਟਾ ਪੱਥਰ ਕੇਸਰ ਨੂੰ ਦਿਖਾਉਂਦਿਆਂ ਕਿਆ ਜਦੋਂ ਵੀ ਕਦੇ ਕੁਝ ਸਮਝਣਾ ਆਵੇ ਤਾਂ ਇਹ ਦੋਵੇਂ ਪੱਤਰ ਹੱਥਾਂ 'ਚ ਫੜ ਕੇ ਧਿਆਨ ਲਾਵੀਂ ਪ੍ਰਮਾਤਮਾ ਤੈਨੂੰ ਆਪਣੇ ਆਪ ਸੋਝੀ ਦੇਵੇਗਾ ਫਕੀਰ ਦੇ ਬੋਲ ਕੇਸਰ ਨੂੰ ਤਰਵਾਸ ਦੇ ਰਹੇ ਸਨ ਕੇਸਰ 8ਵੀਂ ਪਾਸ ਕਰਨ ਤੋਂ ਬਾਅਦ ਮੂੜ ਸਕੂਲ ਨਹੀਂ ਸੀ ਗਿਆ ਉਹ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ ਪਰ ਬੇਬੇ ਨੂੰ ਉਸਦਾ ਵਿਆਹ ਕਰਨ ਦੀ ਕਾਲੀ ਸੀ ਅਗਲੀ ਬਸਾਖੀ ਨੂੰ ਪੁੱਤ ਤੂੰ 18 ਦਾ ਹੋ ਜਾਣਾ ਹੋ ਜਾਣਾ ਬੇਬੇ ਨੇ ਕਿਹਾ ਸੀ ਨਾਲੇ ਸਾਡੇ ਰਿਵਾਜ ਆ ਮੁੰਡਾ 18 ਦਾ ਤੇ ਕੁੜੀ 16 ਦੀ ਨਹੀਂ ਟੱਪਣੀ ਚਾਹੀਦੀ। ਇਹੀ ਤਾਂ ਉਮਰ ਹੁੰਦੀ ਹੈ ਵਿਆਦੀ। ਪਿਛਲੇ 2-3 ਸਾਲਾਂ ਤੋਂ ਉਹ ਬਸ ਖੇਤ ਦੇ ਡੰਗਰੀ ਸੰਭਾਲਦਾ ਸੀ। ਖੇਤੀ ਨਾਲ ਗੁਜ਼ਾਰਾ ਮਸਾਂ ਹੀ ਚੱਲਦਾ ਸੀ। ਰੋਹੀ ਵਾਲੇ ਸੱਤ ਖੇਤਾਂ ਵਿੱਚ ਕਣਕ, ਮੱਕੀ ਕਮਾਤ ਤੇ ਰੱਕੜ ਵਾਲੇ ਚਾਰ ਖੇਤਾਂ ਵਿੱਚ ਡੰਗਰਾਂ ਦਾ ਚਾਰਾ। ਨੇਈ ਵਾਲਾ ਖੇਤ ਤਾਂ ਤੂੜੀ ਦੇ ਉਪ ਗੋਹੇ ਕੂੜੇ ਬਾਲਣ ਰੱਖਣ ਦੇ ਕੰਮ ਹੀ ਆਉਂਦਾ ਸੀ। ਛੋਟੇ ਜੇਕਰ ਵਿੱਚ ਉਸਦੀ ਦੁਨੀਆ ਬਸ ਬੇਬੇ ਸੀਜਾ ਅੰਦਰਲੀ ਬੈਠਕ ਵਿੱਚ ਟੰਗੀਆਂ ਬਾਪੂ ਤੇ ਮਾਦਿਆਂ ਪੁਰਾਣੀਆਂ ਤਸਵੀਰਾਂ ਜੋ ਉਹਨਾਂ ਨੇ ਗਿਰਨਾ ਸਾਈਬ ਬਸਤ ਕੀ ਦੇਖ ਚੋਈਆਂ ਸਾਨੂੰ ਦਿਨ ਟਲ ਰਿਹਾ ਸੀ ਫਕੀਰ ਨੇ ਇੱਕ ਉੱਚੇ ਤੇ ਪਦਰੇ ਥਾਂ ਬਲ ਅਸਰਾ ਕਰਦੇ ਕਿ ਅੱਜ ਰਾਤ ਡੇਰਾ ਇੱਥੇ ਹੀ ਲਾ ਲੈਨੇ ਆ ਫਿਰ ਉਸਨੇ ਆਪਣੇ ਡੰਡੇ ਨਾਲ ਡਿੱਗੇ ਪੱਤਿਆਂ ਨੂੰ ਇੱਕ ਪਾਸੇ ਕਰਕੇ ਇੱਕ ਲੋਈ ਗੱਡੀ ਤੇ ਪੁੰਜੇ ਬਿਸ਼ਾ ਦਿੱਤੀ ਕੇਸਰ ਨੇ ਉਸ ਦੀ ਪੋਰਟਲੀ ਪਾਣੀ ਵਾਲੀ ਮਸਕਤੇ ਆਪਣਾ ਚੋਲਾ ਇੱਕ ਪਾਸੇ ਟਿਕਾ ਦਿੱਤੇ ਸਾਈਂ ਜੀ ਲਓ ਮੈਂ ਤੁਹਾਡੀਆਂ ਲੱਟਾਂ ਲੱਟਾਂ ਘੁੱਟ ਦੇਵਾਂ ਅੱਗੇ ਹੋਵਾਂਗੇ ਕੇਸਰ ਨੇ ਫਕੀਰ ਕੋਲ ਬੈਠਦਿਆਂ ਗਿਆ ਤੇਰਾ ਨਾਂ ਕੀ ਹੈ ਗਬਰੂਆ ਫਕੀਰ ਨੇ ਲੰਮੇ ਪੈਂਦੇ ਆ ਪੁੱਛਿਆ ਕੇਸਰ ਉਸ ਵੱਲ ਵੇਖ ਕੇ ਕੇਸਰ ਨੇ ਜਵਾਬ ਦਿੱਤਾ ਤੂੰ ਆਪਣਾ ਨਾਮ ਵਾਂਗ ਕੇਸਰ ਹੈ ਬੜੀ ਲਿਆਕਤ ਸਿਕਾਈਏ ਤੇਰੇ ਕਰਦਿਆਂ ਨੇ ਤੂੰ ਦੁਨੀਆ 'ਚ ਕੇਸਰ ਵਾਂਗ ਮਹਿਕ ਵੰਡੇਗਾ ਉਸਨੇ ਕੇਸਰ ਦਾ ਸਿਰ ਪੋਸ ਕੇ ਕਿਹਾ ਤੇ ਲੰਮਾ ਪੈ ਗਿਆ ਕੇਸਰ ਫਕੀਰ ਦੇ ਪੈਰ ਹੌਲੀ ਹੌਲੀ ਕੁੱਟਣ ਲੱਗਿਆ ਫਕੀਰ ਦੇ ਹੱਥ ਜੁੜੇ ਹੋਏ ਸਨ ਉਸਨੇ ਪਾਠ ਕਰਨਾ ਸ਼ੁਰੂ ਕਰ ਦਿੱਤਾ ਸੋਦਰ ਤੇਰਾ ਕਿਹਾ ਸੋਕਰ ਕਿਹਾ ਖੁੱਲੇ ਆਕਾਸ ਦੀ ਸੱਤ ਥੱਲੇ ਲੰਮੇ ਪਏ ਕੇਸਰ ਨੂੰ ਇਹ ਦੁਨੀਆ ਆਪਣੇ ਪਿੰਡ ਨਾਲੋਂ ਬਹੁਤ ਅਲੱਗ ਲੱਗੀ ਰੁਮਕੁੰਦੀ ਪੌਣ ਟਿੱਬਿਆਂ ਦੇ ਪਰਛਾਵੇਂ ਅਤੇ ਜੁਗਨੂਆਂ ਦੀ ਟਿੰਟਮਹਟ ਨੇ ਉਹਦੇ ਦਿਲ ਨੂੰ ਇੱਕ ਅਜੀਬ ਜੇਸਕੂਨ ਦਿੱਤਾ ਰਾਤ ਹੋਣ ਸੰਗਣੀ ਹੋ ਰਹੀ ਸੀ ਨਾਲ ਬਗਦੇ ਰਾਹ ਤੇ ਜਾ ਰਿਹਾ ਕੋਈ ਰਾਹੀ ਗਾ ਰਿਹਾ ਸੀ ਕੋਇਲ ਦੀ ਰਗਣੀ ਤੇ ਬਿਰੋਹੇ ਦੇ ਸਾਜ ਨੂੰ ਕੱਲਾ ਬਹਿ ਕੇ ਸੁਣ ਕਦੇ ਰੂਹ ਦੀ ਆਵਾਜ਼ ਨੂੰ